ਸਾਡੀ ਬੋਡੀ 'ਚ ਲੀਵਰ ਹੈ, ਬ੍ਰੇਨ ਹੈ, ਕਿਡਨੀ ਹੈ। ਠੀਕ ਹੈ ਜੀ। ਕਿਡਨੀ ਬਚਾਉਣ ਵਾਸਤੇ ਤੁਸੀਂ ਚਾਰ ਚੀਜ਼ਾਂ ਦੀ ਪ੍ਰਯੋਗ ਕਰਨੀ ਹੈ।
ਠੀਕ ਹੈ।
ਮੈਂ ਇਹ ਪੰਜ ਚੀਜ਼ਾਂ ਦੇ ਨਾਲ ਬਣਾਇਆ ਹੈ। ਇੱਕ ਚੀਜ਼ ਮੈਂ ਰੱਖੀ ਨਹੀਂ ਹੋਈ, ਮੈਂ ਦੱਸ ਦਿੰਦਾ, ਉਹ ਕਾਸਣੀ ਕਹਿੰਦੇ ਆ ਉਹਨੂੰ।
ਠੀਕ ਹੈ।
ਕਾਸਣੀ ਨਹੀਂ ਹੈ ਇਹਦੇ 'ਚ। ਬਾਕੀ ਪੁਨਰਨਵਾ ਪਹਿਲੀ ਚੀਜ਼, ਇੱਕ ਚਮਚ ਪੁਨਰਨਵਾ ਲੈ ਲਓ।
ਠੀਕ ਹੈ।
ਜਿਹੜੀ ਪਿੱਪਲ ਦੀ ਸੱਕ ਹੁੰਦੀ ਹੈ, ਜਿਹਨੂੰ ਛਾਲ ਕਹਿ ਦਿੰਦੇ ਆ, ਪਿੱਪਲ ਦੀ ਸੱਕ ਲੈ ਲਓ ਥੋੜੀ ਜੀ।
ਠੀਕ ਹੈ।
ਭਖਰਾ, ਭਖਰ ਕਹਿ ਦਿੰਦੇ ਆ ਜਿਹਨੂੰ, ਗੋਖਰੂ।
ਠੀਕ ਹੈ।
ਹਿੰਦੀ ਚ ਗੋਖਰੂ ਕਹਿੰਦੇ ਆ, ਪੰਜਾਬੀ ਚ ਆਪਣੇ ਭਖਰਾ ਕਹਿ ਦਿੰਦੇ ਆ, ਉਹ ਇੱਕ ਚਮਚ ਲੈ ਲਓ।
ਠੀਕ ਹੈ।
ਤੇ ਨਿੰਮ ਦੀ ਸੱਕ, ਛਾਲ ਲੈਣੀ ਹੈ, ਨਿੰਮ ਦੇ ਪੱਤੇ ਵੀ ਲੈ ਸਕਦੇ ਹੋ, ਤਣਾ ਵੀ ਲੈ ਸਕਦੇ ਹੋ, ਜੇ ਸੱਕ ਹੈ ਤੇ ਬਹੁਤ ਵਧੀਆ ਹੈ, ਉਹ ਲੈ ਲਓ। ਸਭ ਨੂੰ ਇੱਕ ਇੱਕ ਚਮਚ ਲੈ ਕੇ 800 ml ਪਾਣੀ ਚ ਭਿਗੋ ਦਿਓ। ਇਹਨੂੰ ਰਾਤ ਭਰ ਭਿੱਜਿਆ ਰਹਿਣ ਦਿਓ, ਸਵੇਰੇ ਇਹਨੂੰ ਉਬਾਲ ਲਓ। 200 ml ਜਦੋਂ ਰਹਿ ਜੇ, ਇਹਨੂੰ ਦਿਨ 'ਚ ਇੱਕ ਵਾਰੀ ਪੀਣ ਲੱਗ ਜਾਓ, ਤੁਹਾਨੂੰ ਕਿਡਨੀ ਦੀ ਕੋਈ ਵੀ ਦਿੱਕਤ ਨਹੀਂ ਹੋਏਗੀ।